ਮੌਸਮ ਠੰਡਾ ਹੋਣ ਤੇ ਬੰਦੇ ਬਾਹਰ ਆਈ ਜਾਂਦੇ ਆ। ਬੰਦੇ ਨੂੰ ਤੁਸੀਂ ਪਛਾਣੋ, ਇਹਨੂੰ ਗਾਂਧੀ ਭਈਆ ਆਂਹਦੇ ਆ। ਬਾਕੀ ਲੁੱਕ ਵੇਖੋ ਯਾਰ, ਲੱਗਦਾ ਨਾ ਜਿਵੇਂ ਬਾਲੀਵੁੱਡ ਫਿਲਮਾਂ ਦਾ ਤਕੜਾ ਜਿਹਾ ਗੁੰਡਾ ਹੁੰਦਾ ਕੋਈ।
ਪੰਦਰਾਂ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਲਿਆ ਸੀ ਅਠਾਰਾਂ ਹਜ਼ਾਰ ਅੱਠ ਸੌ ਦਾ।
ਹੋਇਆ ਨਿੱਕਾ ਜਿਹਾ। ਬਚਪਨ ਦੇ ਵਿੱਚ ਮੇਰੇ ਤੋਂ ਗਲਤੀ ਹੋ ਗਈ ਸੀ ਬਈ। ਆਪ ਆਹੀ ਬਾਂਹ ਸੀ ਕਹਿੰਦੇ ਕਿ ਹੋਰ ਸੀ? ਇੱਧਰਲੀ ਬਾਂਹ ਸੀ ਬਈ, ਮੈਂ ਖੇਡਦਾ ਸੀ ਤੇ ਟੁੱਟ ਗਈ ਸੀ। ਤੇ ਮਾਨ ਸਾਹਿਬ, ਕੀ ਹਾਲ ਜੀ?
ਵਧੀਆ ਵਧੀਆ।
ਤੁਸੀਂ ਸਰਕਲ ਚਲਾ ਰਹੇ ਹੋ ਸਾਰਾ?
ਹਾਂਜੀ, ਉਹ ਤਾਂ ਵੇਖ ਬੀੜੀਆਂ ਦੀ ਧੂਸ ਕੱਢੀ ਤੁਰਿਆ ਹੁੰਦਾ, ਇੰਨੀ ਸਫਾਈ ਰੱਖਦੇ ਸਾਡੇ ਪਿੰਡ 'ਚ।
ਹਾਂ, ਇਹ ਬੋਈ ਸਹੀ ਗੱਲ ਹੈ। ਲਗਾਤਾਰ ਮੀਂਹ ਪੈ ਰਿਹਾ ਜਿਵੇਂ ਪੈਂਦਾ ਹੁੰਦਾ ਸੀਗਾ ਆਪਣੇ ਸਾਉਣ ਦੇ ਮਹੀਨੇ 'ਚ। ਕੈਸੇ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹ ਬਈ ਵਾਹ, ਇਹਨੂੰ ਆਂਹਦੇ punjab. ਬਰਾੜ ਸਾਹਿਬ, ਕੈਸੇ ਹੋ ਜੀ? ਕੋਈ ਵੀ ਕੰਮ ਚੰਗਾ ਹੁੰਦਾ ਹੈ, ਕੋਈ ਵੀ ਬੰਦਾ ਕਰਦਾ ਹੈ, ਭਾਵੇਂ ਉਹ ਵਿਰੋਧੀ ਧਿਰ ਆ, ਆਪਦੀ ਧਿਰ ਹੈ, ਤਾਂ ਉਹਦੀ ਤਾਰੀਫ ਕਰਨੀ ਬਣਦੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਫਿਲਹਾਲ ਜੀ ਮੀਂਹ ਪੈ ਰਿਹਾ ਤੜਕੇ ਦਾ। ਗੁੱਡ ਮਾਰਨਿੰਗ ਤਾਂ ਕਾਹਦੀ, ਹੁਣ ਤਾਂ ਆਫਟਰਨੂਨ ਹੋ ਗਈ ਹੈ। ਆਹ ਦੇਖ ਸਕਦੇ ਤੁਸੀਂ, ਲਗਾਤਾਰ ਮੀਂਹ ਪੈ ਰਿਹਾ ਜਿਵੇਂ ਪੈਂਦਾ ਹੁੰਦਾ ਸੀਗਾ ਆਪਣੇ ਸਾਉਣ ਦੇ ਮਹੀਨੇ 'ਚ, ਤੇ ਪੈ ਜਾਂਦਾ ਹਟ ਜਾਂਦਾ, ਪੈ ਜਾਂਦਾ ਹਟ ਜਾਂਦਾ। ਹੁਣ ਵੀ ਤੁਹਾਡੇ ਸਾਹਮਣੇ ਹੈ। ਵੈਸੇ ਹੁਣ ਸੜਕਾਂ ਛੁੜਕਾਂ ਤਾਂ ਧੋਤੀਆਂ ਗਈਆਂ। ਵਾਹ ਬਈ ਵਾਹ, ਇਹਨੂੰ ਆਂਹਦੇ punjab. ਖਾਓ। ਵਾਹ ਵੀ ਵਾਹ, ਸਤਿ ਸ਼੍ਰੀ ਅਕਾਲ ਜੀ। ਤਕੜੇ ਹੋ? ਲੈ, ਸਾਈ ਤਾਂ ਸਾਰਾ ਪਰਿਵਾਰ ਇਕੱਠਾ ਖੜਾ ਹੈ। ਬਰਾੜ ਸਾਹਿਬ, ਕੈਸੇ ਹੋ? ਬਾਏ। ਹੋਰ ਠੀਕ ਹੈ ਅੱਛਾ ਸਾਰੇ? ਓਕੇ ਜੀ। ਪਿੰਡਾਂ 'ਚ ਆ ਨਹੀਂ ਯਾਰ, ਜਿਹਨੂੰ ਮਰਜ਼ੀ ਬੁਲਾ ਲਓ, ਜਿਹਦੇ ਨਾਲ ਲਿਹਾਜ਼ ਆ, ਮਤਲਬ ਲਿਹਾਜ਼ ਹੁੰਦੀ ਪਿੰਡੇ ਸਾਰਿਆਂ ਨਾਲ ਵੈਸੇ। ਜਿਹਦੇ ਮਰਜ਼ੀ ਘਰੇ ਜਾ ਵੜੋ, ਜਿਹਦੇ ਮਰਜ਼ੀ ਘਰੇ ਰੋਟੀ ਖਾ ਲਓ। ਆ ਗਿਆ ਜੀ ਸਕੂਲ ਸਾਡਾ, ਜਿੱਥੇ ਇਲੈਕਸ਼ਨ ਦੀਆਂ ਮਤਲਬ ਵੋਟਾਂ ਪੈਂਦੀਆਂ ਹੁੰਦੀਆਂ। ਇਹ ਛੋਟਾ ਸਕੂਲ ਹੈ, ਵੱਡਾ ਪਰਲੇ ਪਾਸੇ ਤੁਹਾਨੂੰ ਦਿਖਾਇਆ ਵੀ ਇੱਥੇ ਟੂਰਨਾਮੈਂਟ ਹੋਇਆ ਸੀਗਾ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਆ ਗਏ ਜੀ ਆਪਣਾ ਗੁਰੂ ਘਰ। ਅੱਜ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਤੇ ਪਿਛਲੀ ਕੁਝ ਕੁ video ਦੇ ਵਿੱਚ ਨਾ ਤੁਹਾਨੂੰ ਮੈਂ ਦਿਖਾਇਆ ਸੀਗਾ ਵੀ ਛੱਪੜ ਦੇ ਨਾਲ ਨਾਲ ਘਾਹ ਜਿਹਾ ਬਹੁਤ ਉੱਗਰਿਆ ਪਿਆ ਸੀਗਾ। ਫਿਰ ਇੱਕ ਤੋਂ ਮੈਂ ਤੁਹਾਨੂੰ ਐਂ ਵੀ ਦਿਖਾਇਆ ਸੀ ਵੀ ਅੱਗ ਲਾਤੀ ਇਹਨੂੰ ਵੀ ਚੱਕ ਲੈਣਗੇ। ਹੁਣ ਤੁਸੀਂ ਹਾਲਾਤ ਵੇਖ ਲਿਓ। ਆਵੇ, ਹਾਲਾਂਕਿ ਹੁਣ ਪਾਣੀ ਪੂਣੀ ਖੜ ਗਿਆ ਹੁਣ ਤਾਂ ਚਲੋ ਇਹ ਤਾਂ ਸੁੱਕ ਜੂਗਾ। ਆਵੇ, ਪੂਰੀ ਸਫਾਈ ਹੋ ਚੁੱਕੀ ਹੈ। ਜੇ ਕੋਈ ਵੀ ਕੰਮ ਚੰਗਾ ਹੁੰਦਾ, ਕੋਈ ਵੀ ਬੰਦਾ ਕਰਦਾ, ਭਾਵੇਂ ਉਹ ਵਿਰੋਧੀ ਧਿਰ ਆ, ਆਪਦੀ ਧਿਰ ਹੈ, ਤਾਂ ਉਹਦੀ ਤਾਰੀਫ ਕਰਨੀ ਬਣਦੀ ਹੈ। ਇੰਨੀ ਨਫ਼ਰਤ ਰੱਖ ਕੇ ਆਪਾਂ ਜਾਣਾ ਕਿੱਥੇ ਹੈ? ਸਭ ਨਾਲ ਪਿਆਰ ਕਰੋ, ਛੋਟੀ ਜ਼ਿੰਦਗੀ ਹੈ, ਬੰਦੇ ਦਾ ਕੋਈ ਭਰੋਸਾ ਨਹੀਂ ਹੁੰਦਾ।
ਚਲੋ ਹੁਣ ਜਾਣੇ ਜੀ ਚਾਚਾ ਜੀ ਕੋਲੇ, ਡਾਕਟਰ ਸਾਹਿਬ ਆਪਣੇ ਡਾਕਟਰ ਨਰਿੰਦਰ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਕੋਲ ਚੱਲ ਕੇ ਆਉਣਾ ਦੋ ਮਿੰਟ। ਆ ਜਾਓ ਕਰਾਂ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਚਾਚਾ ਵਰਗੇ ਬੈਠੇ ਫੱਟਿਆਂ ਤੇ। ਅੱਜ ਅਸਲ ਨਿਆਰਾ ਆਇਆ ਨਾ ਤੁਸੀਂ ਪਾਉਣ ਦਾ। ਉਧਰ ਮੈਂਬਰ ਸਾਹਿਬ ਵੀ ਪਹੁੰਚ ਚੁੱਕੇ ਨੇ। ਕੈਸੇ ਹੋ? ਧੂਈ ਦਾ ਤਾਂ ਮੈਂ ਅੱਜ ਨਜ਼ਾਰਾ ਆਇਆ ਹੋਣਾ ਨਾ। ਬਾਬਾ ਕਿਵੇਂ ਐ? ਹੋਇਆ ਨਿੱਕਾ ਜਿਹਾ? ਹੋਰ ਚੜ੍ਹਦੀ ਕਲਾ? ਮੈਂ ਧੂਈ ਦਾ ਤਾਂ ਅੱਜ ਨਜ਼ਾਰਾ ਆਇਆ ਹੋਣਾ ਨਾ।
ਹੂੰ, ਅੱਜ ਬਾਹਰ ਛੱਡਿਆ ਅੰਦਰ ਰੱਬ ਨੇ।
ਹਾਂ, ਮੈਂਬਰ ਸਾਹਿਬ ਕੀ ਹਾਲ ਨੇ?
ਵਧੀਆ ਵਧੀਆ, ਆਪਣਾ ਸੁਣਾ।
ਤਕੜੇ ਹੋ?
ਵਧੀਆ।
ਮੈਂ ਲਾਇਆ ਯਾਰ ਚਾਚੇ ਸੁਖਜੀਤ ਵਰਗੇ ਜਾ ਇੱਕ ਕਰੀ ਨਾ ਸਾਰੇ ਫੋਟੋਆਂ ਪਾਰ ਕੇ ਆਏ।
ਨਹੀਂ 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 ਗਏ, ਸੁਣਿਆ ਤਾਂ ਹੈ ਨਹੀਂ।
ਨਹੀਂ ਗਏ? ਪਤਾ ਨਹੀਂ ਫੋਟੋਆਂ ਪਾਰ ਕੇ ਗਰੁੱਪ 'ਚ।
ਨਹੀਂ ਗਏ ਨਹੀਂ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਆ ਗਿਆ, ਫੇਰ ਆ ਗਿਆ, ਚੱਲ ਗਏ ਭੱਜ ਕੇ ਦਾ ਡਾਕਟਰ ਸਾਹਿਬ ਕੋਲੇ। ਲਓ ਜੀ, ਮਾਨ ਸਾਹਿਬ ਵੀ ਮਿਲ ਚੁੱਕੇ ਨੇ। ਮਾਨ ਸਾਹਿਬ ਕੀ ਹਾਲ ਜੀ?
ਵਧੀਆ ਵਧੀਆ, ਵਲੋਗ ਹੀ ਬਣੀ ਜਾਂਦਾ।
ਤਕੜੇ ਹੋ?
ਮੀਂਹ ਦਾ ਬਣਾਉਣਾ ਸੀ ਅੱਜ ਵਧੀਆ।
ਹਾਂ, ਠੀਕ ਹੋ ਤੁਸੀਂ? ਮੀਂਹ ਦਾ ਵਧੀਆ ਬਣਾਇਆ ਜੀ। ਤੁਸੀਂ ਸੁਣਾਓ, ਸਿਹਤ ਤਕੜੀ ਹੈ?
ਹਾਂ ਠੀਕ, ਸਿਹਤ ਵਧੀਆ ਵਧੀਆ।
ਬੁਖਾਰ ਬੁਖੂਰ ਲੈ ਗਿਆ?
ਹਾਂ, ਘੋੜੇ ਵਰਗੇ ਜਮਾਂ।
ਘੋੜੇ ਵਰਗੇ ਹੋ? ਪਹੁੰਚ ਗਏ ਜੀ ਆਪਾਂ ਚਾਚਾ ਜੀ ਡਾਕਟਰ ਕੋਲੇ। ਮਰੂਤੀ ਚਾਚੇ ਦੀ ਬੜੀ ਮਸ਼ਹੂਰ ਮਰੂਤੀ ਹੈ ਇਹ, ਕਹਿਣੀ ਚਾਚਾ। ਬਾਕੀ ਚਾਚੇ ਦੀ ਮਰੂਤੀ ਤੇ ਖੜੀ ਖੜੀ ਨਾਲ ਸਕੂਟਰ ਵੀ ਖੜਾ। ਸਕੂਟਰ ਤਾਂ ਅੱਜ ਕੱਲ੍ਹ ਲੋਪ ਹੀ ਹੋ ਗਏ, ਤੇ ਇਹ ਚਾਲੂ ਹਾਲਤ 'ਚ ਆ। ਪਿੰਡ ਚਾਚੇ ਨੇ ਜਾਣਾ ਹੁੰਦਾ ਸਕੂਟਰ ਵੀ ਲੈ ਜਾਂਦੇ ਆ, ਪੂਰੇ ਸ਼ੌਕੀਨ ਬੰਦੇ ਆ। ਬਾਕੀ ਤੁਹਾਨੂੰ ਪਤਾ ਹੀ ਹੈ ਕੈਨੇਡਾ ਕਨੂਡਾ ਘੁੰਮ ਕੇ ਆਏ ਆ, ਤੇ ਹੁਣ ਮੇਰਾ ਭਰਾ ਆਇਆ ਹੋਇਆ ਕੈਨੇਡਾ ਤੋਂ, ਤੇ ਦੋ ਮਹੀਨੇ ਵਾਸਤੇ ਉਹਨੂੰ ਮਿਲ ਕੇ ਆਵਾਂਗੇ, ਨਾਲ ਤੁਹਾਨੂੰ ਮਿਲਾਵਾਂਗੇ। ਤੇ ਉਹਨੇ ਵੀ ਬਥੇਰੇ ਜਵਾਕਾਂ ਦੀ ਜਿਹੜੀ ਜ਼ਿੰਦਗੀ ਸੈੱਟ ਕਰੀ ਆ, ਉੱਥੇ ਕੰਮ ਕੁਮ ਦਵਾਇਆ। ਬਹੁਤ ਘੈਂਟ ਬੰਦਾ, ਸਪੋਰਟਸਮੈਨ ਆ ਪੂਰਾ, ਜੁਰਮਾਨਾ ਗੱਭਰੂ ਛੇ ਫੁੱਟ ਦਾ। ਚਾਚੇ ਨੇ ਕਰਦੇ ਆ ਗੱਲਬਾਤ। ਚਾਚੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਤਾਰੀਖ ਕਿੰਨੇ ਕਿਹੜੇ ਸੰਨ ਸੁਣਨ ਦਾ ਜੀ ਤੇ ਕਿੰਨੇ ਦਾ ਲਿਆ ਸੀ ਉਦੋਂ ਇਹ?
ਇਹ ਸਕੂਟਰ ਮੈਂ ਯਾਰ ਉਦੋਂ ਬੀਕਾਨੇਰ ਹਸਪਤਾਲ 'ਚ ਜੌਬ ਕਰਦਾ ਹੁੰਦਾ ਸੀ ਤੇ ਬੱਸਾਂ ਬੁੱਸਾਂ ਲੰਘ ਜਾਂਦੀਆਂ ਸੀ ਤੇ ਮੈਨੂੰ ਆਉਂਦੀ ਸੀ ਔਖ।
ਹਾਂਜੀ ਹਾਂਜੀ, ਠੀਕ ਹੈ ਜੀ।
ਪੰਦਰਾਂ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਲਿਆ ਸੀ ਅਠਾਰਾਂ ਹਜ਼ਾਰ ਅੱਠ ਸੌ ਦਾ।
ਮੇਰੇ ਜਨਮ ਦਿਨ ਤੋਂ ਪਹਿਲਾਂ ਬਹੁਤ ਸਾਲ ਹੋ ਗਏ।
ਤੇ ਹਾਂ, ਪੀ ਵੀ ਜ਼ੀਰੋ ਅੱਠ ਸੀ ਚੌਂਹਠ ਸੱਤਰ, ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਅੱਠ ਸੌ ਦਾ।
ਕਿੰਨੇ ਦਾ ਲਿਆ ਸੀ ਜੀ ਇਹ? ਦੇਖ ਲਓ, ਤੁਹਾਨੂੰ ਡੇਟ ਵੀ ਯਾਦ ਹੈ।
ਤੇ ਪੀ ਵੀ ਜ਼ੀਰੋ ਅੱਠ ਸੀ ਚੌਂਹਠ ਸੱਤਰ ਨੰਬਰ ਹੈ, ਜਲੰਧਰ ਤੋਂ ਲਿਆ ਸੀ, ਇਹ ਬੁਕਿੰਗ ਹੁੰਦੀ ਸੀ ਉਦੋਂ ਇਹਦੀ।
ਅੱਛਾ ਜੀ,
ਤੇ ਪਹਿਲਾ ਮਾਡਲ ਹੈ ਇਹ ਇੰਡੀਕੇਟਰ ਵਾਲਾ। ਉਦੋਂ ਜਦੋਂ ਇੰਡੀਕੇਟਰ ਸ਼ੁਰੂ 'ਚ, ਜਿਵੇਂ ਆਪਾਂ ਨਵੀਂ ਚੀਜ਼ ਨਹੀਂ ਆਉਂਦੀ ਆਪਾਂ ਲੈਂਦੇ ਹਾਂ, ਇਹ ਪਹਿਲਾ ਮਾਡਲ ਆ।
ਠੀਕ ਹੈ। ਮਤਲਬ ਹਾਂਜੀ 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 ਹਾਂਜੀ, ਜਿਹਦੇ ਇੰਡੀਕੇਟਰ ਆਏ ਸੀ।
ਹਾਂਜੀ, ਉਦੋਂ ਉਦੋਂ ਹੀਰੋ ਹੋਂਡਾ ਵੀ ਇੰਨੇ ਦਾ ਸੀ।
ਠੀਕ ਹੈ ਜੀ।
ਚੱਕਰ ਇਹ ਹੈ ਵੀ ਹੀਰੋ ਹੋਂਡਾ ਉਦੋਂ ਬਾਬਿਆਂ ਦਾ ਟਾਈਮ ਸੀ ਤੇ ਬਾਬਿਆਂ ਨੂੰ ਪਸੰਦ ਆ ਜਾਂਦਾ ਸੀ, ਫਿਰ ਉਹ ਆਖਦੇ ਸੀ ਕਾਕਾ ਲਿਆ ਸੇਵਾ ਸੇਵਾ ਕਰਕੇ ਆਉਣੀ ਤੇ ਹੋਂਡਾ ਦੇ ਦੇ।
ਹਾਂ ਹਾਂ, ਸਹੀ ਹੈ ਜੀ,
ਉਹ ਡਰਦੇ ਨੇ ਸਕੂਟਰ ਲਿਆ ਸੀ।
ਸਹੀ ਗੱਲ ਹੈ ਜੀ।
ਮੈਂ ਭਰਾਵਾ ਸੱਚੀ ਗੱਲ ਦੱਸਾਂ,
ਨਹੀਂ ਸਹੀ ਹੈ। ਤੇ ਮਰੂਤੀ ਕਿਹੜੇ ਮਾਡਲ ਹੈ ਜੀ?
ਇਹ ਹੈਗੀ ਚੁਰਾਨਵੇਂ ਮਾਡਲ ਜੀ।
ਚੁਰਾਨਵੇਂ।
ਹਾਂਜੀ, ਆਪਣੇ ਹੱਥ ਹੀ ਚੱਲੀ ਹੈ।
ਤੇ ਇਹ ਵੀ ਨਵੀਂ ਲਈ ਜਾਂ ਚੱਲੀ ਵੀ ਲਈ ਸੀ ਉਦੋਂ?
ਤੇ ਬਸ ਹਾਂ, ਐਕਟਿਵਾ ਦੀ ਥਾਂ ਤੇ ਕੰਮ ਲਈਦਾ ਇਹਦੇ ਤੋਂ।
ਨਹੀਂ, ਸਹੀ ਹੈ ਜੀ, ਮੈਂ ਵੇਖਿਆ।
ਹੈ ਨਾ, ਹੁਣ ਉਮਰ ਹੋ ਗਈ, ਸੱਠਾਂ ਦੇ ਹੋ ਗਏ, ਤੇ ਇਹ ਫਿਰ ਇਹਦੇ ਤੇ ਆ ਜਾਈਦਾ, ਤੇ ਨਾਲੇ ਖਰਚਾ ਘੱਟ ਹੈ ਤੇ ਨਾਲੇ ਵਧੀਆ ਸੇਫ ਹੈ।
ਨਹੀਂ ਨਹੀਂ, ਚਾਹੀਦੇ, ਸੇਫਟੀ ਜ਼ਰੂਰੀ ਹੈ। ਇਹ ਨਵੀਂ ਲਈ ਸੀ ਕਿ ਉਹ ਚੱਲੀ ਵੀ ਮਾੜੀ ਮੋਟੀ?
ਇਹ ਨਾ ਆਪਣੇ ਕਜ਼ਨ ਬ੍ਰਦਰ ਆ ਚੰਡੀਗੜ੍ਹ, ਉੱਥੇ ਇੱਕ ਡਾਕਟਰ ਸਾਹਿਬ ਆ, ਉਹਨਾਂ ਕੋਲ ਛੇ ਗੱਡੀਆਂ ਸੀ, ਇਹਦੇ ਤੇ ਸਬਜ਼ੀ ਲੈ ਕੇ ਆਉਂਦੇ ਹੁੰਦੇ ਸੀ ਉਹਨਾਂ ਦੇ ਕੰਮ ਵਾਲੇ ਬੰਦੇ।
ਹਾਂਜੀ ਹਾਂਜੀ। ਅੱਛਾ, ਚੰਡੀਗੜ੍ਹ ਗੱਡੀ ਬਹੁਤ ਸਾਫ਼ ਮਿਲ ਜਾਂਦੀ, ਸਹੀ ਗੱਲ ਹੈ ਜੀ।
ਹਾਂ, ਤੇ ਮਾੜੀ ਮੋਟੀ ਉਹਨਾਂ ਨੇ ਵੀ ਚਲਾਈ ਹੋਣੀ ਡਾਕਟਰ ਸਾਹਿਬ ਨੇ, ਤੇ ਉਹ ਸਾਨੂੰ ਪਤਾ ਲੱਗਿਆ ਤੇ ਉੱਥੋਂ ਅਸੀਂ ਉਹਨਾਂ ਤੋਂ ਲਿਆਏ ਸੀ।
ਆਹ
ਉਹ ਬਸ ਉਹਨਾਂ ਤੋਂ, ਉਹ ਫਸਟ ਓਨਰ ਹੀ ਸੀਗੇ, ਸੈਕਿੰਡ ਮੈਂ ਆਇਆ ਇਹ।
ਤੇ ਕਿਹੜੇ ਸੰਨ ਚ ਆਪਾਂ ਲਿਆਂਦੀ ਸੀ ਜੀ? ਹਾਂਜੀ ਹਾਂਜੀ। ਉਹ ਇੱਥੇ ਕਿਹੜੇ ਸੰਨ ਚ ਆ ਗਈ ਸੀ?
ਹਾਂ, ਇਹ ਮੇਰੇ ਕੋਲੇ ਹੋ ਗਈ ਜੀ ਇਹਨੂੰ ਘੱਟ ਤੋਂ ਘੱਟ ਵੀ ਉੱਨੀ ਸਾਲ ਹੋ ਗਏ।
ਉੱਨੀ ਸਾਲ, ਬਹੁਤ ਸਾਲ ਹੋ ਗਏ ਜੀ।
ਹਾਂ, ਉਦੋਂ ਤਾਂ ਇਹ ਬਹੁਤ ਮਹਿੰਗੀ ਲਈ ਸੀ, ਲੱਖ ਤੋਂ ਉੱਤੇ ਲਈ ਸੀ।
ਤੇ ਉਦੋਂ ਕਿੰਨੇ ਕੁ ਦੀ ਸੀ ਜੀ? ਬਾਹਲੀ ਮਹਿੰਗੀ ਸੀ, ਹਾਂ, ਬਾਹਲੀ ਮਹਿੰਗੀ ਸੀ।
ਹਾਂ
ਲੱਖ ਉਦੋਂ ਐਂ ਵੀ ਦੇਖੋ ਨਾ ਅੱਜ ਦੇ ਕਿੰਨੇ ਵਰਗਾ ਸੀ, ਉੱਨੀ ਸਾਲ ਬਹੁਤ ਹੁੰਦੇ।
ਹਾਂ, ਨਵੀਂ ਸੀ ਜਮਾਂ।
ਸਹੀ ਗੱਲ ਹੈ ਜੀ,
ਮੈਂ ਤੀਜੀ ਜੋੜੀ ਚੱਲੀ ਜਾਂਦੀ ਟਾਇਰਾਂ ਦੀ ਇਹਦੀ ਮੇਰੇ ਕੋਲੇ।
ਸਹੀ ਗੱਲ ਹੈ। Thank you ਚਾਚਾ ਜੀ, ਤੁਸੀਂ ਸਮਾਂ ਦਿੱਤਾ। ਮਿਲਦੇ ਆ ਫਿਰ, ਓਕੇ ਬਾਏ। ਮਲੋਟ ਮਿਲਾਂਗੇ ਤੁਹਾਨੂੰ, ਬਾਏ ਜੀ।
ਠੀਕ ਹੈ ਜੀ, ਮਿਹਰਬਾਨੀ ਤੁਹਾਡੀ, ਜੀ ਆਇਆਂ ਨੂੰ।
ਮੌਸਮ ਹੈਗਾ ਠੰਡਾ ਤੇ ਮੌਸਮ ਠੰਡਾ ਹੋਣ ਤੇ ਬੰਦੇ ਬਾਹਰ ਆਈ ਜਾਂਦੇ ਆ। ਬੰਦੇ ਨੂੰ ਤੁਸੀਂ ਪਛਾਣੋ, ਇਹਨੂੰ ਗਾਂਧੀ ਭਈ ਆਦੇ ਆ। ਕਿਉਂ ਵੀ ਅੰਗਰੇਜ਼, ਸਹੀ ਗੱਲ ਹੈ ਨਾ?
ਸਹੀ ਹੈ ਜੀ, ਸਹੀ ਹੈ ਬਿਲਕੁਲ।
ਪੂਰੀ ਦਹਿਸ਼ਤ ਆ ਬੰਦੇ ਦੀ ਪਿੰਡ ਦੇ ਵਿੱਚ ਵੀ ਤੇ ਵੈਸੇ ਵੀ। ਬਾਕੀ ਲੁੱਕ ਵੇਖੋ ਯਾਰ, ਲੱਗਦਾ ਨਾ ਜਿਵੇਂ ਬਾਲੀਵੁੱਡ ਫਿਲਮਾਂ ਦਾ ਤਕੜਾ ਜਿਹਾ ਗੁੰਡਾ ਹੁੰਦਾ ਕੋਈ, <laughs> ਤਾਂ ਵਾਲਾ ਲੱਗਦਾ ਸੱਚ, ਹਨਾ?
ਦੂਜਾ ਰਾਮਪਾਲ ਯਾਦਵ।
ਹਾਂ, ਹੋਰ ਠੀਕ ਹੈ।
ਠੀਕ ਆ ਬਾਈ, ਵਧੀਆ, ਤੁਸੀਂ ਸੁਣਾਓ?
ਰਾਜਪਾਲ ਯਾਦਵ, ਹਾਂ, ਰਾਜਪਾਲ ਯਾਦਵ ਹੈ।
ਵਾਕਈ ਕੱਦ ਕਾਠ ਤੋਂ ਹੀ ਲੱਗਦਾ ਨਾ ਰਾਜਪਾਲ ਯਾਦਵ, ਜਿਹੜਾ ਕਮੇਡੀ ਨਾ, ਕੱਦ ਤਾਂ ਬਰਾਬਰ ਦਾ ਹੀ ਹੈ।
ਹਾਂ।
ਹੋਰ ਗਾਂਧੀ ਬਾਈ, ਹੁਣ ਕੋਈ ਲਾਂਭਾ ਦੱਸ ਮੈਨੂੰ ਹੈਗਾ ਤਾਂ।
ਬਸ ਵਧੀਆ ਜੀ, ਕੋਈ ਲਾਂਭਾ ਨਹੀਂ ਬਾਈ।
ਠੀਕ ਹੈ, ਚੜ੍ਹਦੀ ਕਲਾ, ਠੰਡ ਬਣਾ ਰਹੇ?
ਹਾਂਜੀ, ਵਧੀਆ, ਚੜ੍ਹਦੀ ਕਲਾ ਬਾਈ ਪੂਰੀ। ਮਹਾ ਪੈਗ ਪੁੱਗ ਲਾਈ ਜਾਂਦੇ ਬਸ।
ਅੱਛਾ, ਕਿੰਨਵੇਂ ਚ ਹੈ?
ਹੈਂ, ਦੋ ਹੀ ਲਾਏ ਆ।
ਕਿੰਨਵੇਂ ਚ ਹੈ? ਅੱਛਾ, ਤੇ ਨਾ ਹੀ ਮੀਂਹ ਹਟਦਾ ਫੇਰ ਬਈ?
ਫੇਰ ਬਾਈ ਆਉਣਾ ਸੀ, ਨਹੀਂ ਆਉਂਦੇ ਹੋਰ।
ਅੱਛਾ, ਚਲ ਕੋਈ ਗੱਲ ਨਹੀਂ,
ਠੇਕੇਦਾਰ ਥੋੜੀ ਭੁੱਖੇ ਮਰਨ ਦੇਣੇ ਅਸੀਂ।
ਸਾਰਾ ਸੋਚਣਾ ਪੈਂਦਾ ਕਿ ਨਹੀਂ?
ਹੋਰ
ਹਾਂ, ਇਹ ਤਾਂ ਗੱਲ ਹੈ।
ਮਾੜਾ ਮਾੜਾ ਸੋਚ ਕੇ ਤੇ ਫੇਰ ਹੀ ਕੋਈ ਹੁੰਦਾ, ਨਾਲੇ ਕੋਈ ਗੇਲੇ ਦਾ ਵੀ ਸੋਚਣਾ, ਕੋਈ ਚਾਚੇ ਬਾਉਣੇ ਦਾ ਵੀ ਸੋਚਣਾ ਹੈ।
ਬੋਤਲ ਬੋਤਲ ਲਵਾਂਗੇ, ਠੇਕੇਦਾਰਾਂ ਨੂੰ ਫਾਇਦਾ ਹੋਊਗਾ, ਫਿਰ ਕਬਾੜੀਏ ਨੂੰ ਫਾਇਦਾ ਹੋਊਗਾ।
ਕਿੰਨੇ ਘਰ ਕਿੰਨੇ ਘਰ ਪਾਲਦੇ,
ਹਾਂ, ਕੀ ਹਾਲ ਹੈ?
ਹਾਂ,
ਹੈ ਨਹੀਂ ਨਹੀਂ,
ਕਿੰਨੇ ਘਰ ਪਾਲਦੇ ਵੇ
ਸਾਰਿਆਂ ਦਾ ਸੋਚ ਕੇ ਚੱਲਣਾ ਪੈਂਦਾ।
ਚਾਹੀਦਾ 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 ਬਾਈ, ਚਾਹੀਦਾ।
ਫਿਰ ਆਂਡਿਆਂ ਵਾਲੇ ਕੋਲੇ ਜਾਣਾ ਪਊਗਾ, ਨਹੀਂ ਉਹ ਕਿੱਥੇ ਜਾਊਗਾ ਵਿਚਾਰਾ, ਉਹਨੇ ਵੀ ਰੋਟੀ ਖਾਣੀ ਹੈ।
ਹਾਂ, ਤੁਸੀਂ ਸਰਕਲ ਚਲਾ ਰਹੇ ਹੋ ਸਾਰਾ।
ਉਹ ਦੇਖ ਹਾਂਜੀ, ਉਹ ਵੇਖ ਬਿਲਡਿੰਗਾਂ ਦੀ ਧੂਸ ਕੱਢੀ ਤੁਰਿਆ ਹੁੰਦਾ, ਇੰਨੀ ਸਫਾਈ ਰੱਖਦੇ ਸਾਡੇ ਪਿੰਡ ਚ।
ਹਾਂ, ਸਾਰਾ ਕੁਛ।
ਹਾਂ, ਇਹ ਕੋਈ ਸਹੀ ਗੱਲ ਹੈ।
ਹੈਂ, ਪੁਆਇੰਟ ਨੋਟ ਕਰੋ।
ਉਹ ਐ ਕੱਢੀ, ਉਹ ਐ ਕੱਢੀ ਜਿਵੇਂ ਨਾ ਠੰਡ ਦੀ ਨੀ ਭਾਫਾਂ ਨਿਕਲਦੀਆਂ ਹੁੰਦੀਆਂ।
ਰੇਲ ਗੱਡੀ, ਰੇਲ ਗੱਡੀ ਨੂੰ ਚੱਲਦਾ ਨਾ ਪੁਰਾਣੀ, ਪੁਰਾਣੀ ਰੇਲ ਗੱਡੀ ਨੂੰ।
ਹਾਂ, ਨਹੀਂ ਗੱਲ ਤੇਰੀ ਸਹੀ ਹੈ, ਸਹੀ ਗੱਲ ਹੈ। ਤੇ ਗੇਲਾ ਕੀ ਆਦਾ ਬਈ?
ਗੇਲਾ ਆ ਰਿਹਾ ਜੀ,
ਗਿੱਲਾ ਵੀ ਆ ਰਿਹਾ ਗੱਡੀ ਕੰਪ
ਹੋਈ ਗੱਲ?
ਬਸ ਮਾਰ ਰਿਹਾ ਕਾਊਂਟਰ ਤੇ ਕੱਪੜਾ।
ਹਾਂ ਹਾਂ, ਪੂਰਾ ਕੰਪੀਟੀਸ਼ਨ ਹੋ ਗਿਆ, ਪੂਰਾ ਚੱਲ ਰਿਹਾ ਇਹਨਾਂ ਦਾ।
ਹਾਂ, ਇਹ ਇੱਕ ਲੜਦੇ ਬਹੁਤ ਨਾ ਦੋਨੇ, ਦੋਨਾਂ ਹੀ ਚੱਲਦੀ ਰਹਿੰਦੀ ਟੀ ਟੀ ਮੈਂ ਮੈਂ।
ਹਾਂ, ਬਹੁਤ। ਹਾਂ, ਪੂਰਾ ਪੂਰਾ ਮਹਾ ਇੱਕ ਆਂਦਾ ਉਹਦਾ ਵੱਧ ਵੇਖ ਗਿਆ ਤੇ ਉਹ ਲੜ ਪੈਂਦਾ ਜੇ ਕੋਈ।
ਹਾਂ, ਸਹੀ ਗੱਲ। ਉਹਨੂੰ ਐ ਛੇੜੂ, ਮੈਂ ਮਿਰਚ ਤੇਰੇ ਵੱਡੀ ਲੈ ਕੇ ਆਇਆ, ਮੈਂ ਮਿਰਚ ਵੱਡੀ ਲੈ ਕੇ ਆਇਆ।
ਹਾਂ, ਵੱਡੀ ਰਹਿ ਗਿਆ। ਹਾਂਜੀ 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 ਭਾਈ, ਵਧੀਆ, ਤੁਸੀਂ?
ਹੋ ਸੈੱਟ ਹੋ? ਓਕੇ ਦੋਸਤਾ।
ਓਕੇ।
ਲਓ ਜੀ, ਅੱਡੇ ਤੇ ਭੀੜ ਵੱਧਦੀ ਹੋਈ, ਹਜੇ ਹੋਰ ਵਧੂਗੀ ਦਸ ਪੰਦਰਾਂ ਮਿੰਟ ਤਾਈਂ। ਹਾਂ ਗੇਲਾ ਜੀ, ਪਹੁੰਚ ਗਏ? ਤਿਆਰੀ ਪੂਰੀ ਹੋ ਰਹੀ ਹੈ। ਤੇ ਮੇਰਾ ਕਲਾਸਮੇਟ ਆਇਆ, ਮੇਰਾ ਯਾਰ ਗਗਨਾ। ਬਚਪਨ ਦੇ ਵਿੱਚ ਮੇਰੇ ਤੋਂ ਗਲਤੀ ਹੋ ਗਈ ਸੀ ਬਈ। ਆਪ ਆਹੀ ਬਾਂਹ ਸੀ ਗਗਨ ਕਿ ਹੋਰ ਸੀ? ਇੱਧਰਲੀ ਬਾਂਹ ਸੀ ਬਈ, ਮੈਂ ਖੇਡਦਾ ਸੀ ਤੇ ਟੁੱਟ ਗਈ ਸੀ। ਤੇ ਪਰ ਹੁਣ ਮੇਰਾ ਯਾਰ ਬਹਾਲ ਵੀ ਹੈ।